ਕਮਿਸ਼ਨਰੇਟ ਪੁਲਿਸ ਜਲੰਧਰ ਵੱਲੋਂ ਰਾਜ ਵਿਆਪੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਨਸ਼ਾ ਤਸਕਰੀ ਦੇ ਨੈਟਵਰਕ ਤੇ ਵੱਡੀ ਚੋਟ ਮਾਰੀ ਗਈ ਹੈ। ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਦੀ ਅਗਵਾਈ ਹੇਠ ਇੱਕ ਵੱਡੀ ਕਾਰਵਾਈ ਦੌਰਾਨ ਸਰਹੱਦ ਪਾਰ ਨਸ਼ਾ ਤਸਕਰੀ ਰੈਕੇਟ ਦਾ ਪਰਦਾਫਾਸ਼ ਹੋਇਆ ਹੈ, ਜਿਸ ਦੌਰਾਨ 5 ਕਿਲੋ ਹੈਰੋਇਨ ਅਤੇ 22,000 ਡਰੱਗ ਮਨੀ ਸਮੇਤ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੀਪੀ ਜਲੰਧਰ ਨੇ ਦੱਸਿਆ ਕਿ ਗ੍ਰਿਫਤਾਰ ਦੋਸ਼ੀ ਖਿਲਾਫ ਪਹਿਲਾਂ ਤੋਂ ਹੀ ਤਿੰਨ ਐਫਆਈਆਰ ਦਰਜ ਹਨ। ਕਮਿਸ਼ਨਰੇਟ ਪੁਲਿਸ ਜਲੰਧਰ ਵੱਲੋਂ ਨਸ਼ਾ ਖਿਲਾਫ ਚਲਾਈ ਜਾ ਰਹੀ ਲੜਾਈ ਨਿਰੰਤਰ ਜਾਰੀ ਰਹੇਗੀ ਅਤੇ ਜਲਦ ਹੋਰ ਵੱਡੇ ਪਰਦਾਫਾਸ਼ ਹੋਣ ਦੀ ਸੰਭਾਵਨਾ ਹੈ। ਆਓ ਦੇਖਦੇ ਹਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵਾ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ, ਉਹਦੇ ਵਿੱਚ ਕਮਿਸ਼ਨਰੇਟ ਦੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਸ ਵਿੱਚ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੋਂ ਕਿ 5 ਕਿਲੋ ਹੈਰੋਇਨ ਦੀ ਅਤੇ ਡਰੱਗ ਮਨੀ ਦੀ ਰਿਕਵਰੀ ਹੋਈ ਹੈ। ਸੋ ਇੱਥੇ ਮੈਂ ਇਹ ਦੱਸਣਾ ਚਾਹਾਂਗੀ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਸਾਡੀ ਜ਼ਿਲ੍ਹਾ ਪੁਲਿਸ ਵੱਲੋਂ ਇੱਕ ਦੋ ਹੋਰ ਮੁਕੱਦਮਿਆਂ ਵਿੱਚ ਵੀ ਗ੍ਰਿਫਤਾਰੀਆਂ ਪਈਆਂ ਹਨ, ਜਿਸ ਵਿੱਚ ਕਮਰਸ਼ੀਅਲ ਕੁਆਂਟੀਟੀ ਹੈਰੋਇਨ ਦੀ ਰਿਕਵਰੀ ਹੋਈ ਹੈ। ਗੌਰਤਲਬ ਗੱਲ ਇਹ ਹੈ ਕਿ ਜਿਹੜਾ ਅਸੀਂ ਇਹ 5 ਕਿਲੋ ਹੈਰੋਇਨ ਦੇ ਵਿੱਚ ਦੋਸ਼ੀ ਫੜਿਆ ਹੈ, ਇਹ ਜਲੰਧਰ ਸ਼ਹਿਰ ਦਾ ਹੀ ਰਹਿਣ ਵਾਲਾ ਹੈ ਅਤੇ ਇਸਨੇ ਇੱਥੇ ਸਾਡੇ ਵੱਲੋਂ ਇਸ ਦੇ ਕੋਲੋਂ ਇੱਥੇ ਹੀ ਇਹਦੇ 'ਚ ਰਿਕਵਰੀ ਕੀਤੀ ਗਈ ਹੈ। ਜੋ ਇਸ ਦੇ ਅੱਗੇ ਨੈਟਵਰਕ ਸੀ, ਇਸ ਤੋਂ ਕੌਣ ਲੋਕ ਹੋਰ ਲੈਣ ਆਉਂਦੇ ਸੀ ਤੇ ਇਹ ਪਿੱਛੋਂ ਕਿੱਥੋਂ ਮੰਗਵਾਉਂਦਾ ਸੀ, ਉਹ ਸਾਡੀ ਤਫਤੀਸ਼ ਅਜੇ ਜਾਰੀ ਹੈ ਤੇ ਸਾਨੂੰ ਉਮੀਦ ਹੈ ਕਿ ਸਾਨੂੰ ਇਸ ਦੇ ਵਿੱਚ ਹੋਰ ਵੀ ਨਵੇਂ ਖੁਲਾਸੇ ਹੋਣਗੇ। ਇਹ ਤੋਂ ਇਲਾਵਾ ਜਿਹੜੀ ਪਰਸੋਂ ਦੀ ਆਪਣੇ 11 ਤਰੀਕ ਨੂੰ ਆਪਣੇ ਜੋ ਮਰਡਰ ਕੇਸ ਰਜਿਸਟਰ ਹੋਇਆ ਸੀ, ਉਸ ਮਰਡਰ ਕੇਸ ਦੇ ਵਿੱਚ ਵੀ ਕਮਿਸ਼ਨਰੇਟ ਪੁਲਿਸ ਨੇ, ਸੀਆਈਏ ਸਟਾਫ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਉਹਦੇ ਵਿੱਚ ਅਸੀਂ ਜਿਹੜੇ ਦੋ ਦੋਸ਼ੀ ਹੈ, ਉਹਨਾਂ ਦੀ ਜਦ ਟੀਮ ਗ੍ਰਿਫਤਾਰੀ ਕਰਨ ਦੇ ਲਈ ਗਈ ਤੇ ਉਹਦੇ ਵਿੱਚ ਉਹਨਾਂ ਦੋਸ਼ੀਆਂ ਦੇ ਨਾਲ ਐਕਸਚੇਂਜ ਆਫ ਫਾਇਰ ਹੋਇਆ ਮੋਹਾਲੀ ਵਿਖੇ ਤੇ ਉੱਥੇ ਮੁਕੱਦਮਾ ਦਰਜ ਕਰਕੇ ਉੱਥੇ ਉਹਨਾਂ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ। ਸੋ ਅਜੇ ਉਹ ਦੋਸ਼ੀ ਹਸਪੀਟਲ 'ਚ ਹੈ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਆਪਣੇ ਮਰਡਰ ਵਾਲੇ ਮੁਕੱਦਮੇ ਦੇ ਵਿੱਚ ਵੀ ਇੱਥੇ ਲੈ ਕੇ ਆਵਾਂਗੇ ਤੇ ਜੋ ਉਸ ਦੇ ਵਿੱਚ ਅੱਗੇ ਕਾਰਵਾਈ ਬਣਦੀ ਹੈ ਤੇ ਹੋਰ ਕਿਹੜੇ-ਕਿਹੜੇ ਮੁਕੱਦਮੇ ਦੇ ਦੋਸ਼ੀ ਹਨ, ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਏਗੀ। Thank you. ਤੁਹਾਨੂੰ ਇੱਕ ਵਾਰੀ ਪ੍ਰੈਸ ਨੋਟ ਸ਼ੇਅਰ ਕਰ ਲੈਣਾ।
ਨਾਮ ਦੱਸ ਦਿਓ ਮੈਮ।
ਅੱਛਾ।
ਦੋਸ਼ੀ ਦਾ ਨਾਮ, ਗ੍ਰਿਫਤਾਰੀ ਕਿੱਥੋਂ ਹੋਈ ਹੈ?
ਜਿਸ ਦੋਸ਼ੀ ਤੋਂ 5 ਕਿਲੋ ਹੈਰੋਇਨ ਤੇ ਡਰੱਗ ਮਨੀ ਦੀ ਗ੍ਰਿਫਤਾਰੀ ਹੋਈ ਹੈ, ਡਰੱਗ ਮਨੀ ਦੀ ਰਿਕਵਰੀ ਹੋਈ ਹੈ, ਉਹਦਾ ਨਾਮ ਹੈ ਸ਼ਿਵਮ ਸੋਢੀ ਤੇ ਉਹ ਜਲੰਧਰ ਦੇ ਹੀ ਲੰਮਾ ਪਿੰਡ ਏਰੀਆ ਦਾ ਰਹਿਣ ਵਾਲਾ ਹੈ।
ਕਿੰਨੀ ਦੇਰ ਤੋਂ ਕੰਮ ਕਰ ਰਿਹਾ?
ਅਜੇ ਉਹਦੀ ਪੁੱਛਗਿੱਛ ਅਜੇ ਜਾਰੀ ਹੈਗੀ ਹੈ। ਉਸ ਤੇ ਆਲਰੇਡੀ ਤਿੰਨ ਮੁਕੱਦਮੇ ਪਹਿਲਾਂ ਦੇ ਦਰਜ ਹੈ, ਜਿਨ੍ਹਾਂ ਚੋਂ ਇੱਕ ਐਨਡੀਪੀਐਸ ਦਾ ਵੀ ਮੁਕੱਦਮਾ ਹੈ, ਪਰ ਇੰਨੀ ਵੱਡੀ ਰਿਕਵਰੀ ਉਸ ਤੋਂ ਪਹਿਲਾਂ ਕਦੇ ਨਹੀਂ ਹੋਈ ਹੈ ਜੀ।
ਇਹ ਕਿੱਥੋਂ ਲੈ ਕੇ ਆ ਰਿਹਾ ਸੀਗਾ?
ਉਹ ਇਸ ਦੀ ਕਿੱਥੋਂ ਇਹਦਾ ਸੋਰਸ ਹੈ ਤੇ ਇੰਨੀ ਕੁਆਂਟੀਟੀ ਉਸ ਤੋਂ ਅੱਗੇ ਕਿਸ ਕਿਸ ਨੇ ਲੈਣੀ ਸੀ ਤੇ ਕੌਣ ਉਹਦੇ ਅੱਗੇ ਡਿਸਟ੍ਰੀਬਿਊਟਰ ਹੋਣੇ ਸੀ, ਉਸ ਤੇ ਅਜੇ ਸਾਡੀ ਤਫਤੀਸ਼ ਚੱਲ ਰਹੀ ਹੈ।
ਡਰੱਗ ਮਨੀ ਕਿੰਨੀ ਕੁ ਸੀ ਮੈਮ?
ਡਰੱਗ ਮਨੀ ਉਸ ਤੋਂ ਫਿਲਹਾਲ 25,000 ਬਰਾਮਦ ਹੋਈ ਹੈ, ਪਰ ਸਾਨੂੰ ਉਮੀਦ ਹੈ ਕਿ ਜਦ ਅਸੀਂ ਇਸ ਦਾ ਪੂਰਾ ਨੈਟਵਰਕ ਉਸ ਤੇ ਕਰਾਂਗੇ ਤਫਤੀਸ਼ ਤੇ ਸਾਨੂੰ ਇਸ ਦੇ ਵਿੱਚ ਹੋਰ ਰਿਕਵਰੀ ਹੋਣ ਦੀ ਵੀ ਉਮੀਦ ਹੈ।
ਜਦੋਂ ਅਰੈਸਟ ਕੀਤਾ ਕਿ ਵਹੀਕਲ ਸੀ, ਪੈਦਲ ਹੀ ਸੀਗਾ ਇਹ?
ਉਹ ਡਿਟੇਲਸ ਆਪਾਂ ਸ਼ੇਅਰ ਕਰ ਲਾਂਗੇ। ਠੀਕ ਹੈ ਜੀ, thank you.
Age ਕੀ ਹੈ?
32 ਸਾਲ ਉਮਰ ਹੈ।
ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ?
ਫਾਦਰ ਨਹੀਂ ਹੈ।
ਫਾਦਰ।